ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਦਸਤਾਰ ਬਾਰੇ ਦਿੱਤੇ ਗਏ ਬਿਆਨ ਤੇ ਸਿਆਸਤ ਜਾਰੀ। ਸੁਖਜਿੰਦਰ ਸਿੰਘ ਰੰਧਾਵਾ ਦੇ ਪੁੱਤਰ ਉਦੈਵੀਰ ਰੰਧਾਵਾ ਨੇ ਦਿੱਤੀ ਵਿਧਾਇਕ ਨੂੰ ਸਿੱਧੀ ਧਮਕੀ। ਉਦੈਵੀਰ ਨੇ ਕਿਹਾ, ਜੇਕਰ ਲੋਕ ਉਸ ਨੂੰ ਮਾਫ ਕਰ ਵੀ ਦੇਣਗੇ ਤਾਂ ਵੀ ਮੈਂ ਉਸ ਨੂੰ ਨਹੀਂ ਛੱਡਾਂਗਾ। Sukhbir Singh Badal ਨੇ ਕਈ ਜ਼ਿਲ੍ਹਿਆਂ 'ਚ ਪਾਰਟੀ ਉਮੀਦਵਾਰਾਂ ਦੇ ਕਾਗਜ਼ ਰੱਦ ਹੋਣ ਦੇ ਲਗਾਏ ਆਰੋਪ। ਸੁਖਬੀਰ ਨੇ ਕਿਹਾ, ਸਿਰਫ ਆਪ ਉਮੀਦਵਾਰਾਂ ਦੇ ਕਾਗਜ਼ ਸਹੀ ਹੋਣਾ ਹਾਸੋਹੀਣਾ। ਇਸ ਮਾਮਲੇ ਨੂੰ ਲੈ ਕੇ ਚੋਣ ਕਮਿਸ਼ਨ ਅਤੇ ਅਦਾਲਤਾਂ ਤੱਕ ਕੀਤੀ ਜਾਵੇਗੀ ਪਹੁੰਚ। ਦਲਜੀਤ ਚੀਮਾ ਨੇ ਨਿਰਪੱਖ ਚੋਣਾਂ ਕਰਵਾਉਣ 'ਚ ਕਥਿਤ ਅਸਫਲਤਾ ਲਈ ਰਾਜ ਚੋਣ ਕਮਿਸ਼ਨ ਦੀ ਕੀਤੀ ਆਲੋਚਨਾ। ਚੀਮਾ ਨੇ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੂੰ ਹਟਾਉਣ ਦੀ ਕੀਤੀ ਮੰਗ, ਨਾਲ ਹੀ ਐਸਐਸਪੀ ਦੀ ਵਾਇਰਲ ਆਡੀਓ ਤੇ ਘੇਰੀ ਸਰਕਾਰ। Kanchanpreet Kaur ਨੇ ਵਿਧਾਇਕ ਹਰਮੀਤ ਸੰਧੂ ਤੇ ਧੱਕੇਸ਼ਾਹੀ ਕਰਨ ਦੇ ਲਗਾਏ ਇਲਜ਼ਾਮ। ਕੰਚਨਪ੍ਰੀਤ ਨੇ ਕਿਹਾ, ਹਰਮੀਤ ਸੰਧੂ ਨੇ ਗੁੰਡਾਗਰਦੀ ਕੀਤੀ ਤੇ ਸਾਡੇ ਉਮੀਦਵਾਰਾਂ ਦੇ ਕਾਗਜ਼ ਖੋਹ ਕੇ ਪਾੜੇ। ਉਸ ਵੇਲੇ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀ ਬਣੇ ਰਹੇ ਮੂਕ ਦਰਸ਼ਕ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਸਰਕਾਰ ਨਿਰਪੱਖ ਢੰਗ ਨਾਲ ਚੋਣਾਂ ਕਰਵਾਉਣ ਲਈ ਵਚਨਬੱਧ, ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਕੋਈ ਵੱਡਾ ਵਿਵਾਦ ਨਹੀਂ ਆਇਆ ਸਾਹਮਣੇ। ਧਾਲੀਵਾਲ ਨੇ ਕਾਂਗਰਸ ਆਗੂ ਕੁਲਬੀਰ ਸਿੰਘ ਜ਼ੀਰਾ ਦੀ ਪੁਰਾਣੀ ਵੀਡੀਓ ਕੀਤੀ ਜਨਤਕ। ਤੇ ਹੁਣ ਖਬਰਾਂ ਦਾ ਵਿਸਥਾਰ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਨਾਮਜ਼ਦਗੀ ਦੌਰਾਨ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਦਸਤਾਰ ਬਾਰੇ ਦਿੱਤੇ ਗਏ ਬਿਆਨ ਤੇ ਸਿਆਸਤ ਜਾਰੀ ਹੈ। ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਮਾਮਲੇ ਦੀ ਸ਼ਿਕਾਇਤ ਕੀਤੀ ਹੈ। ਉਧਰ ਸੁਖਜਿੰਦਰ ਸਿੰਘ ਰੰਧਾਵਾ ਦੇ ਪੁੱਤਰ ਉਦੈਵੀਰ ਰੰਧਾਵਾ ਨੇ ਵਿਧਾਇਕ ਨੂੰ ਸਿੱਧੀ ਧਮਕੀ ਦਿੱਤੀ ਹੈ। ਉਦੈਵੀਰ ਤੋਂ ਪੱਤਰਕਾਰਾਂ ਨੇ ਵਿਧਾਇਕ ਵੱਲੋਂ ਆਪਣੇ ਬਿਆਨ ਤੇ ਮੁਆਫੀ ਮੰਗਣ ਬਾਰੇ ਪ੍ਰਤੀਕਿਰਿਆ ਮੰਗੀ। ਉਦੈਵੀਰ ਨੇ ਕਿਹਾ ਕਿ ਵਿਧਾਇਕ ਨੇ ਆਪਣੇ ਦਿਲੋਂ ਮੁਆਫੀ ਨਹੀਂ ਮੰਗੀ, ਜੇਕਰ ਲੋਕ ਉਸ ਨੂੰ ਮੁਆਫ ਕਰ ਵੀ ਦੇਣਗੇ ਤਾਂ ਵੀ ਮੈਂ ਉਸ ਨੂੰ ਨਹੀਂ ਛੱਡਾਂਗਾ। ਜੇ ਕਿੱਲ ਦਸਤਾਰ ਨੂੰ ਨਹੀਂ ਹੁਣ ਲੱਗੇ ਹੁੰਦੇ ਤਾਂ ਸਾਡੇ ਹੱਥਾਂ ਨੂੰ ਵੀ ਨਹੀਂ ਲੱਗੇ। ਉਦੈਵੀਰ ਨੇ ਕਿਹਾ ਕਿ ਵਿਧਾਇਕ ਨੂੰ ਸਬਕ ਸਿਖਾਉਣ ਲਈ ਮੈਨੂੰ ਆਪਣੇ ਪਿਤਾ ਸੁਖਜਿੰਦਰ ਸਿੰਘ ਰੰਧਾਵਾ ਦੇ ਸਾਥ ਦੀ ਲੋੜ ਨਹੀਂ ਹੈ।
ਸਰ, ਪੱਗਾਂ ਦੇ ਮਸਲੇ ਨੂੰ ਲੈ ਕੇ ਅੱਜ ਇਹਨਾਂ ਨੇ ਮਾਫੀ ਵੀ ਮੰਗੀ ਹੈ, ਕਿਸੇ ਚੈਨਲ ਤੇ ਮਾਫੀ ਮੰਗੀ ਇਹਨਾਂ ਨੇ ਰੰਧਾਵਾ ਸਾਹਿਬ ਨੇ, ਅ, ਗੁਰਦੀਪ ਰੰਧਾਵਾ ਨੇ।
ਗੁਰਦੀਪ ਨੇ। ਵੇਖੋ ਜੀ, ਇਹ ਉਹਨੇ ਉਹਨੇ ਕਿਹਾ ਲੂਣ ਦੇਣਾ ਸੀਗਾ, ਲੂਣ ਦੇਣਾ ਸੀ। ਵੇਖੋ ਜੀ, ਜਿਹੜੇ ਬੰਦੇ ਦੇ ਦਿਲ 'ਚ ਇਹੋ ਜਿਹੀ ਚੀਜ਼ ਹੋਵੇ ਨਾ, ਇੱਕ ਦਿਨ ਉਹਨੂੰ ਲੱਗਿਆ ਮਾਫੀ ਮੰਗਣ 'ਚ। ਤੇ ਇਹ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਉਹ ਬੰਦੇ ਨੇ ਦਿਲੋਂ ਨਹੀਂ ਮੰਗੀ, ਜਿੰਨੀ ਉਹਨੂੰ ਸੋਸ਼ਲ ਮੀਡੀਆ ਤੇ ਲੋਕ ਗਾਲਾਂ ਕੱਢ ਰਹੇ ਨੇ। ਇਹ ਉਹਦੇ ਡਰ ਤੋਂ ਕਿ ਕੱਲ ਨੂੰ ਮੇਰੇ ਤੇ ਪੰਜਾਬ ਇੰਨਾ ਉਲਟ ਹੋ ਗਿਆ, ਨਹੀਂ ਤੇ ਹਲਕਾ ਉਲਟ ਹੁੰਦਾ ਹੁੰਦਾ। ਅੱਜ ਪੰਜਾਬ ਪੂਰਾ ਇਹ ਬੰਦੇ ਦੀ ਥੂ ਥੂ ਕਰ ਰਿਹਾ ਕਿ ਇਹਦੀ ਜ਼ਬਾਨ ਕਿਹੋ ਜਿਹੀ ਲੱਗੀ ਹੈ। ਮੈਨੂੰ ਯਾਦ ਹੈ ਜਦੋਂ ਇਹ ਇਲੈਕਸ਼ਨ ਜਿੱਤਿਆ ਸੀ, ਮੈਂ ਪਹਿਲੀ ਇੰਟਰਵਿਊ ਮੈਨੂੰ ਯਾਦ ਨਹੀਂ ਕਿਹੜੇ ਚੈਨਲ ਨਾਲ ਸੀਗੀ, ਪਰ ਮੈਂ ਉਦੋਂ ਆਹ ਚੀਜ਼ ਕਹੀ ਸੀ ਕਿ ਇਹਦੀ ਜ਼ਬਾਨ ਇਹੋ ਜਿਹੀ ਹੈ ਕਿ ਇਹਨੇ ਕਿਸੇ ਦੇ ਨਾਂ ਆਪ ਹੀ ਬੋਲ ਕੇ ਤੇ ਆਪ ਹੀ ਫਸ ਜਾਣਾ। ਤੇ ਉਹਨੇ ਨਾ ਤੇ ਦਿਲੋਂ ਮੰਗੀ, ਨਾ ਤੇ ਵੇਖੋ ਜੀ ਉਹਨੇ ਅਹ, ਪੰਜਾਬ ਤੋਂ ਬਾਕੀ ਲੋਕਾਂ ਤੋਂ ਮਾਫੀ ਮੰਗੀ ਹੋਊਗੀ, ਜੇ ਸਾਡੇ ਲੋਕ ਉੱਥੇ ਸੀਗੇ, ਉਹਨਾਂ ਤੋਂ ਜੇ ਮਾਫੀ ਮੰਗ ਵੀ ਲਊਗਾ ਤੇ ਇਹ ਮਾਫੀ ਇਹ ਇਹ ਭਾਵੇਂ ਕਹਿ ਦੇਣ ਕਿ ਠੀਕ ਹੈ ਕਿ ਤੂੰ ਮਾਫੀ ਮੰਗ ਲਈ, ਕੋਈ ਗੱਲ ਨਹੀਂ, ਪਰ ਉਹ ਬੰਦੇ ਨੂੰ ਮੈਂ ਕਦੇ ਨਹੀਂ ਛੱਡੂੰਗਾ। ਨਹੀਂ ਛੱਡ ਆਉਣ ਜੀ, ਪੱਗਾਂ ਜਿੱਥੇ ਛੱਡ ਕੇ ਆਉਣੀ ਛੱਡ ਆਉਣ, ਕੋਈ ਗੱਲ ਨਹੀਂ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਐਮਐਲਏ ਤੋਂ ਜੇ ਮੇਰੇ ਪਿਓ ਵਾਂਗ ਬੰਦੇ ਸੀਗੇ, ਮੇਰੇ ਨਾਲ ਰਹਿੰਦੇ ਨੇ, ਤੇ ਉਹਨਾਂ ਦਾ ਉਹਨਾਂ ਦੀ ਜੇ ਪੱਗਾਂ ਵਾਪਸ ਰੱਖ ਕੇ ਨਹੀਂ ਬਦਲਾ ਲਿਆ ਜਾਊਗਾ। ਜੇ ਇਹਨੇ ਕਿਹਾ ਨਾ ਪੱਗਾਂ 'ਚ ਕਿੱਲ ਨਹੀਂ, ਤੇ ਕਿੱਲ ਹੁਣ ਸਾਡੇ ਹੱਥਾਂ ਨੂੰ ਵੀ ਨਹੀਂ। ਐਮਐਲਏ ਸਾਹਿਬ, ਇਹ ਚੀਜ਼ ਯਾਦ ਰੱਖਿਓ, ਸਾਲ ਰਹਿ ਗਿਆ, ਤੁਸੀਂ ਸਿਕਿਉਰਿਟੀ ਦੇ ਵਿੱਚ ਫਿਰਦੇ ਹੋ, ਮੈਂ ਲੋਕਾਂ ਦੇ ਵਿੱਚ ਫਿਰਦਾ। ਜਿਹੜੇ ਬੰਦੇ ਕੋਲ ਵੀਹ ਬੰਦਿਆਂ ਤੋਂ ਬਾਅਦ ਇੱਕ ਬੰਦਾ ਨਹੀਂ ਉਹਨੂੰ ਉੱਥੋਂ ਚਾਰ ਘੰਟੇ ਕੱਢਣ ਆਇਆ, ਤੁਸੀਂ ਕਹਿੰਦੇ ਹੋ ਸਾਨੂੰ ਲੋਕ ਪਿਆਰ ਕਰਦੇ ਨੇ, ਇਲੈਕਸ਼ਨ ਲੜ ਕੇ ਵੇਖ ਨਹੀਂ, ਉਹ ਅੱਡ ਗੱਲ ਹੈ। ਤੁਹਾਨੂੰ ਬਲਾਕ ਦੇ ਅੰਦਰੋਂ ਇੱਕ ਬੰਦਾ ਨਹੀਂ ਕੱਢਣ ਆਇਆ ਕਿ ਸਾਡਾ ਐਮਐਲਏ ਫਸਿਆ ਹੋਇਆ, ਕਿ ਇੱਥੇ ਪਬਲਿਕ ਨੇ ਇੰਨਾ ਘੇਰ ਲਿਆ ਸੀ, ਕੰਧਾਂ ਟੱਪ ਕੇ ਐਮਐਲਏ ਭੱਜਦਾ ਹੋਵੇ ਉੱਥੋਂ, ਗੱਡੀਆਂ 'ਚ ਲੰਘ ਕੇ ਪਤਾ ਨਹੀਂ ਕਿਹੜੀ ਥਾਂ ਦੇ ਵਿੱਚੋਂ ਰੈਸਟ ਹਾਊਸ ਦੀ ਕੰਧ ਟੱਪ ਕੇ ਫੇਰ ਉੱਥੋਂ ਗੱਡੀ ਮੰਗਾ ਕੇ ਬਾਹਰਲੇ ਪਾਸੋਂ ਨਿਕਲੇ, ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ ਕਿਹੜੀ ਚੋਰ ਮੋਰੀ ਚੋਂ ਨਿਕਲ ਆਏ। ਇਹ ਹਿੰਮਤ ਚਾਹੀਦੀ ਹੁੰਦੀ ਹੈ ਐਮਐਲਏ ਸਾਹਿਬ ਇਹੋ ਜਿਹੇ ਕੰਮ ਕਰਨ ਨੂੰ।
ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਨਾਮਜ਼ਦਗੀ ਪੱਤਰਾਂ ਦੀ ਜਾਂਚ ਪ੍ਰਕਿਰਿਆ ਪੂਰੀ ਹੋ ਗਈ ਹੈ। Shiromani Akali Dal ਦੇ ਪ੍ਰਧਾਨ Sukhbir Singh Badal ਨੇ ਪ੍ਰਸ਼ਾਸਨ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਤਰਨਤਾਰਨ, ਗੁਰਦਾਸਪੁਰ ਤੇ ਅੰਮ੍ਰਿਤਸਰ ਅਤੇ ਫਿਰੋਜ਼ਪੁਰ ਸਮੇਤ ਕਈ ਜ਼ਿਲ੍ਹਿਆਂ 'ਚ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਦੀਆਂ ਸਾਰੀਆਂ ਨਾਮਜ਼ਦਗੀਆਂ ਰੱਦ ਕਰ ਦਿੱਤੀਆਂ ਗਈਆਂ, ਜਦਕਿ ਸਿਰਫ ਆਪ ਉਮੀਦਵਾਰਾਂ ਨੂੰ ਹੀ ਨਾਮਜ਼ਦਗੀ ਲਈ ਯੋਗ ਪਾਇਆ ਗਿਆ। ਉਹਨਾਂ ਸਵਾਲ ਕੀਤਾ ਕਿ ਕੀ ਅਜਿਹਾ ਹੋ ਸਕਦਾ ਹੈ ਕਿ ਸਿਰਫ ਆਪ ਉਮੀਦਵਾਰਾਂ ਨੇ ਆਪਣੇ ਫਾਰਮ ਸਹੀ ਢੰਗ ਨਾਲ ਭਰੇ ਹੋਣ, ਜਦਕਿ ਬਾਕੀ ਸਾਰੇ ਅਨਪੜ੍ਹ ਹੋਣ? Sukhbir Badal ਨੇ ਕਿਹਾ ਕਿ ਉਹ ਇਸ ਮਾਮਲੇ ਨੂੰ ਲੈ ਕੇ ਚੋਣ ਕਮਿਸ਼ਨ ਅਤੇ ਅਦਾਲਤਾਂ ਤੱਕ ਪਹੁੰਚ ਕਰਨਗੇ।
ਸਰ, ਬਾਰਾਂ ਸੌ ਪੈਂਤੀ ਜਿਹੜੇ ਨਾਮੀਨੇਸ਼ਨ ਜਿਹੜੇ ਰੱਦ ਕੀਤੇ ਆ ਜੀ ਸਰਕਾਰ।
ਤੁਸੀਂ ਹੈਰਾਨ ਰਹਿ ਜਾਓਗੇ, ਤਰਨਤਾਰਨ ਜ਼ਿਲ੍ਹੇ 'ਚ ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ, ਕਿ ਕਈ ਜ਼ਿਲ੍ਹਿਆਂ ਤੋਂ ਉਹਨਾਂ ਨੇ ਸਾਫ਼ ਹੀ ਕਰਤਾ ਕਹਿੰਦੇ ਆਮ ਆਦਮੀ ਪਾਰਟੀ 'ਚ ਇਹਦਾ ਮਤਲਬ ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਇੰਨੇ ਅਨਪੜ੍ਹ ਹੈਗੇ, ਉਹ ਉਹਨੇ ਆਪਣੇ ਕਾਗਜ਼ ਸਹੀ ਨਹੀਂ ਕੀਤੇ। ਆ ਸਹੀ ਮੈਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ। ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ, ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਕਿ ਕੋਸ਼ਿਸ਼ ਕੀਤੀ ਰੋਕਣ ਦੀ, ਕਾਗਜ਼ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ, ਪਰ ਹਿੰਮਤ ਨਾਲ ਜੋ ਪਾ ਵੀ ਗਏ। ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਹੁਣ ਕੈਂਸਲ ਕਰ ਦਿਓ ਜੀ। ਜਾਂ ਤਾਂ ਪਹਿਲੇ ਹੀ ਕਹਿੰਦੇ ਇਲੈਕਸ਼ਨ ਕਰਾਉਣਾ ਹੀ ਨਹੀਂ, ਨਾ ਹੀ ਕਰਾਉਂਦੇ, ਇਹ ਤੋਂ ਚੰਗਾ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਕਈ ਵਿਰੋਧੀ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਕਹਿਣ ਤੇ ਰੱਦ ਕੀਤੇ ਗਏ ਨੇ। ਇਹ ਇਲਜ਼ਾਮ Shiromani Akali Dal ਦੇ ਸੀਨੀਅਰ ਆਗੂ Daljit Singh Cheema ਨੇ ਲਗਾਇਆ ਏ, ਜੋ ਚੰਡੀਗੜ੍ਹ ਵਿਖੇ ਪਾਰਟੀ ਦੇ ਬੁਲਾਰੇ ਅਰਸ਼ਦੀਪ ਕਲੇਰ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ।
ਚੀਮਾ ਨੇ ਨਿਰਪੱਖ ਚੋਣਾਂ ਕਰਵਾਉਣ 'ਚ ਕਥਿਤ ਅਸਫਲਤਾ ਲਈ ਰਾਜ ਚੋਣ ਕਮਿਸ਼ਨ ਦੀ ਸਖਤ ਆਲੋਚਨਾ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੂੰ ਹਟਾਉਣ ਦੀ ਮੰਗ ਕੀਤੀ। ਉਹਨਾਂ ਦਾਅਵਾ ਕੀਤਾ ਕਿ ਇੱਕ ਕਥਿਤ ਆਡੀਓ ਕਲਿੱਪ 'ਚ ਸ਼ਰਮਾ ਕੁਝ ਸੀਨੀਅਰ ਅਧਿਕਾਰੀਆਂ ਦੇ ਨਾਲ ਵਿਰੋਧੀ ਉਮੀਦਵਾਰਾਂ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਰੋਕਣ ਦੀ ਸਾਜ਼ਿਸ਼ ਰਚਦੇ ਸੁਣੇ ਗਏ ਸਨ।
ਉਹਦੇ ਵਿੱਚ ਹੁਕਮਰਾਨ ਪਾਰਟੀ ਵੱਲੋਂ ਜਿਹੜੀਆਂ ਸੰਵਿਧਾਨ ਹੈ ਜਾਂ ਕਾਨੂੰਨ ਹੈ ਜਾਂ ਇਲੈਕਸ਼ਨ ਦੇ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ, ਖੁਦ ਆਪ ਧੱਜੀਆਂ ਜਿਹੜੀਆਂ ਸਰਕਾਰ ਦੇ ਹੁਕਮ ਦੇ ਨਾਲ ਉਡਾਈਆਂ ਜਾ ਰਹੀਆਂ। ਪਹਿਲੀ ਸਭ ਤੋਂ ਵੱਡੀ ਉਦਾਹਰਣ ਜਿਹੜੀ ਅੱਜ ਤੱਕ ਮੇਰਾ ਖਿਆਲ ਦੇਸ਼ ਦੇ ਵਿੱਚ ਕਿਸੇ ਵੀ ਇਲੈਕਸ਼ਨ ਦੇ ਵਿੱਚ ਨਹੀਂ ਮਿਲੀ, ਉਹ ਸੀ ਪਟਿਆਲਾ ਦੇ ਐਸਐਸਪੀ ਜਿਹੜੇ ਅਰੁਣ ਸ਼ਰਮਾ ਦੀ ਜਿਹੜੀ ਆਡੀਓ ਕਾਨਫਰੰਸਿੰਗ ਦੇ ਉੱਤੇ ਕਾਲ ਜਿਹੜੀ ਉਹਨਾਂ ਨੇ ਕੀਤੀ। ਉਹ ਅਸੀਂ ਕਮਿਸ਼ਨ ਦੇ ਵੀ ਧਿਆਨ ਦੇ ਵਿੱਚ ਲਿਆਤੀ ਸੀ, ਰਿਟਨ ਕੰਪਲੇਂਟ ਦੇਤੀ ਸੀ, ਹਾਈ ਕੋਰਟ ਦੇ ਵਿੱਚ ਵੀ ਜਿਹੜੀ ਹੈ ਪੀਆਈਐਲ ਜਿਹੜੀ ਹੈ ਪਾਈ ਹੋਈ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਹਾਲੇ ਤੱਕ ਐਡਾ ਸੋਲਿਡ ਸਬੂਤ ਤੇ ਐਡਾ ਖਤਰਨਾਕ ਜਿਹੜਾ ਉਹ ਐਪੀਸੋਡ ਹੋਣ ਦੇ ਬਾਵਜੂਦ ਵੀ ਅੱਜ ਦੀ ਡੇਟ ਦੇ ਵਿੱਚ ਵੀ ਪਟਿਆਲੇ ਦੇ ਵਿੱਚ ਪ੍ਰਸ਼ਾਸਨ ਜਿਹੜਾ ਉਹ ਸਾਰਾ ਉਸੇ ਤਰੀਕੇ ਹੀ ਕਾਇਮ ਹੈ ਜਿਵੇਂ ਪਹਿਲਾਂ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਜਿਹੜੀ ਪਟਿਆਲੇ ਦੀ ਜਨਤਾ ਕਿਵੇਂ ਵਿਸ਼ਵਾਸ ਕਰ ਸਕਦੀ ਹੈ, ਜਿਨ੍ਹਾਂ ਨੇ ਉਹ ਵੀਡੀਓ ਸੁਣੀ ਹੋਈ ਹੈ, ਕਿ ਤੁਹਾਡੇ ਨਾਮੀਨੇਸ਼ਨ ਰੱਦ ਕਰਨ ਵਾਸਤੇ, ਤੁਹਾਡੇ ਨਾਮੀਨੇਸ਼ਨ ਖੋਹਣ ਵਾਸਤੇ ਕਿਸ ਤਰੀਕੇ ਪੁਲਿਸ ਜਿਹੜੀ ਹੈ ਉਹ ਹੁਕਮਰਾਨ ਪਾਰਟੀ ਦੇ ਜਿਹੜੇ ਐਮਐਲਏ ਸਾਹਿਬਾਨ ਹੈ ਉਹਨਾਂ ਦੇ ਨਾਲ ਰਲ ਕੇ ਸਕੀਮ ਬਣਾ ਬੈਠੀ ਹੈ। ਇਸ ਗੱਲ ਦਾ ਮੈਨੂੰ ਅਫਸੋਸ ਹੈ। ਇਲੈਕਸ਼ਨ ਕਮਿਸ਼ਨ ਤੋਂ ਅਸੀਂ ਆਸ ਕਰਦੇ ਸੀ, ਕਿਉਂਕਿ ਅਫਸਰ ਨੂੰ ਅਹੁਦੇ ਤੋਂ ਹਟਾਉਣਾ ਇਹ ਮਿਨੀਮਮ ਹੁੰਦਾ, ਜਿਹੜਾ ਸਿਸਟਮ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬਣਿਆ ਰਵੇ। ਇਹ ਜ਼ਰੂਰੀ ਹੁੰਦਾ ਕਿ ਜਿਹੜੇ ਅਫਸਰ ਡਾਇਰੈਕਟ ਜਿਨ੍ਹਾਂ ਦੇ ਨਾਮ ਆ ਰਹੇ ਆ, ਉਹ ਇਮੀਡੀਏਟਲੀ ਪਾਸੇ ਕਰਕੇ ਸਰਕਾਰ ਨੇ ਹੀ ਅਫਸਰ ਲਾਉਣੇ ਆ, ਕੋਈ ਅਫਸਰ ਜਿਹੜੇ ਹੈਗੇ ਪੈਨਲ ਲੈ ਕੇ ਫਿਰ ਲਗਾ ਦਿਓ। ਪਰ ਲੋਕਾਂ ਦਾ ਵਿਸ਼ਵਾਸ ਕਾਇਮ ਰੱਖਣਾ ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਵਾਸਤੇ ਜ਼ਰੂਰੀ ਹੈ। ਲੇਕਿਨ ਅਫਸੋਸ ਹੈ ਕਿ ਹਾਲੇ ਉਹ ਕੰਮ ਫਿਰ ਨਹੀਂ ਹੋ ਸਕਿਆ।
Shiromani Akali Dal ਦੀ ਆਗੂ Kanchanpreet Kaur ਨੇ ਤਰਨਤਾਰਨ ਦੇ ਨਵੇਂ ਚੁਣੇ ਗਏ ਵਿਧਾਇਕ ਹਰਮੀਤ ਸਿੰਘ ਸੰਧੂ ਤੇ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ। Kanchanpreet Kaur ਨੇ ਕਿਹਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੀ ਨਾਮਜ਼ਦਗੀ ਦੌਰਾਨ ਵਿਧਾਇਕ ਹਰਮੀਤ ਸਿੰਘ ਸੰਧੂ ਨੇ ਗੁੰਡਾਗਰਦੀ ਕੀਤੀ ਤੇ ਸਾਡੇ ਉਮੀਦਵਾਰਾਂ ਦੇ ਕਾਗਜ਼ ਖੋਹ ਕੇ ਪਾੜ ਦਿੱਤੇ। ਉਸ ਵੇਲੇ ਮੌਕੇ ਤੇ ਪੁਲਿਸ ਤੇ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਸਨ, ਪਰ ਉਹ ਮੂਕ ਦਰਸ਼ਕ ਬਣੇ ਰਹੇ। Kanchanpreet Kaur ਨੇ ਕਿਹਾ ਕਿ ਇਸ ਸਰਕਾਰ ਦਾ ਸਿਰਫ ਇੱਕ ਸਾਲ ਦਾ ਕਾਰਜਕਾਲ ਬਾਕੀ ਰਹਿ ਗਿਆ ਏ।
ਉਹਨਾਂ ਪ੍ਰਸ਼ਾਸਨ ਉੱਤੇ ਸਰਕਾਰ ਦੀ ਕਠਪੁਤਲੀ ਬਣਨ ਦੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਇੰਨਾ ਧੱਕਾ ਨਾ ਕਰੋ, ਛੇਤੀ ਹੀ ਤੁਹਾਨੂੰ ਲੋਕਾਂ ਦੀ ਕਚਹਿਰੀ 'ਚ ਜਵਾਬ ਦੇਣੇ ਪੈਣਗੇ। ਇਸ ਦੇ ਨਾਲ ਹੀ Kanchanpreet Kaur ਨੇ ਕਿਹਾ ਕਿ ਇਸ ਮਾਮਲੇ 'ਚ ਹਾਈ ਕੋਰਟ ਦਾ ਰੁਖ ਕਰਨ ਤੇ ਵੀ ਵਿਚਾਰ ਕੀਤਾ ਜਾ ਰਿਹਾ ਹੈ।
ਵੇਖੋ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੱਲ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੇ ਜਿਹੜੇ ਕਾਗਜ਼ ਭਰੇ ਜਾਣੇ ਸੀਗੇ ਤੇ ਸਾਡੇ ਕੈਂਡੀਡੇਟ ਵੀ ਖੜੇ ਸੀਗੇ Shiromani Akali Dal ਦੇ, ਤੇ ਜਦੋਂ ਇਹ ਗਏ ਆ ਉੱਥੇ ਕਾਗਜ਼ ਭਰਨ ਤੇ ਐਮਐਲਏ ਆਪ ਖੁਦ ਉੱਥੇ ਆਣ ਕੇ, ਹਰਮੀਤ ਸਿੰਘ ਸੰਧੂ ਆਣ ਕੇ ਸਾਡੀਆਂ ਬੀਬੀਆਂ ਭੈਣਾਂ ਦੇ ਜਿਹੜੇ ਆ ਉਹ ਹੱਥੀਂ ਪਏ ਆ ਤੇ ਨਾਲੇ ਇਹਨਾਂ ਦੇ ਜਿਹੜੇ ਆ ਕਾਗਜ਼ ਜਿਹੜੇ ਖੋਹ ਕੇ ਪਾੜ ਦਿੱਤੇ ਗਏ। ਨਾਲ ਉਹਨਾਂ ਦੇ ਪਤਾ ਨਹੀਂ ਕਿੰਨੇ ਕੁ ਬੰਦੇ ਲੈ ਕੇ ਆਏ ਆ ਆਪਣੇ, ਜਿਨ੍ਹਾਂ ਨੇ ਉੱਥੇ ਮਤਲਬ ਕਿ ਧੂਆ ਖੋਈ ਕੀਤੀ ਆ। ਮੈਂ ਇਹੋ ਪ੍ਰਸ਼ਾਸਨ ਨੂੰ ਕਹਿਣਾ ਚਾਹੂੰਗੀ ਕਿ ਉਦੋਂ ਤੁਸੀਂ ਕਿੱਥੇ ਸੀਗੇ ਜਦੋਂ ਇੰਨਾ ਕੁਝ ਹੋ ਰਿਹਾ ਸੀਗਾ, ਬੀਬੀਆਂ ਦੇ ਕਾਗਜ਼ ਜਿਹੜੇ ਪਾੜੇ ਜਾ ਰਹੇ ਸੀ ਤੇ ਪ੍ਰਸ਼ਾਸਨ ਕਿੱਥੇ ਸੀ, ਪ੍ਰਸ਼ਾਸਨ ਕੀ ਕਰ ਰਿਹਾ ਸੀਗਾ? ਤੇ ਪ੍ਰਸ਼ਾਸਨ ਨੂੰ ਮੈਂ ਇਹੋ ਅਪੀਲ ਕਰੂੰਗੀ, ਇੱਕ ਸਾਲ ਰਹਿ ਗਿਆ ਬਸ, ਤੇ ਤੁਸੀਂ ਇੰਨੇ ਧੱਕੇਸ਼ਾਹੀ ਨਾ ਕਰੋ। ਜਿਹੜੀ ਕਚਹਿਰੀ ਲੋਕਾਂ ਦੀ ਲੱਗਣੀ ਆ ਨਾ, ਉਦੋਂ ਤੁਹਾਨੂੰ ਜਵਾਬ ਦੇਣੇ ਉੱਥੇ ਜਿਹੜੇ ਔਖੇ ਹੋ ਜਾਣੇ ਆ। ਆਹ ਸਾਡੇ ਬੀਬੀ ਜੀ ਨੇ ਹਨਾ, ਤੇ ਇਹਨਾਂ ਦੇ ਵੀ ਹੱਥੋਂ ਜਿਹੜੀ ਫਾਈਲ ਖੋਹ ਕੇ ਹਰਮੀਤ ਸੰਧੂ ਨੇ ਆਪ ਪਾੜੀ ਆ। ਤੇ ਤੁਸੀਂ ਦੇਖੋ ਵੀ ਹਲਕੇ ਦਾ ਐਮਐਲਏ ਹੋ ਕੇ ਇਹੋ ਜਿਹੀਆਂ ਹਰਕਤਾਂ ਦੇ ਉੱਤਰ ਆਇਆ ਤੇ ਬਾਕੀ ਜਨਤਾ ਦਾ ਕੀ ਬਣੂਗਾ, ਬਾਕੀ ਜਨਤਾ ਕੀ ਕਰੂਗੀ? ਤੁਸੀਂ ਇਹਨਾਂ ਦੇ ਆਪ ਹੀ ਮੂੰਹੋਂ ਸੁਣੋ ਵੀ ਇਹਨਾਂ ਨਾਲ ਕੀ ਹੋਇਆ ਉੱਥੇ। ਬਿਲਕੁਲ ਜੀ, ਜੇ ਸਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ ਤੇ ਅਸੀਂ ਕਰਾਂਗੇ ਜ਼ਰੂਰ, ਕਿਉਂਕਿ ਧੱਕੇਸ਼ਾਹੀ ਬਹੁਤ ਹੋਈ ਆ। ਸਾਡੇ ਚਾਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਉਹ ਖਲੋਤੇ ਸੀਗੇ ਤੇ ਚੌਵਾਂ ਦੀਆਂ ਫਾਈਲਾਂ ਪਾੜ ਦਿੱਤੀਆਂ ਗਈਆਂ। ਕੀ ਗੱਲ, ਇੰਨਾ ਡਰ ਲੱਗ ਗਿਆ? ਇੱਕ ਦੇ ਤੇ ਰਹਿਣ ਦਿੰਦੇ, ਵੋਟਾਂ ਨਾਲ ਵੇਖਦੇ ਫਿਰ। ਇਹਨਾਂ ਨੇ ਇੱਕ ਦੀ ਵੀ ਨਹੀਂ ਰਹਿਣ ਦਿੱਤੀ। ਇੰਨੇ ਬੁਖਲਾਏ ਹੋਏ ਕਿਉਂ ਨੇ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇੰਨੀ ਬੁਖਲਾਹਟ ਕਾਹਦੀ ਆ। ਜੇ ਤੁਸੀਂ ਐਮਐਲਏ ਬਣੇ ਆ, ਜੇ ਤੁਸੀਂ ਜਿੱਤੇ ਆ, ਤੁਹਾਨੂੰ ਲੱਗਦਾ ਆ ਵੀ ਲੋਕਾਂ ਨੇ ਪਿਆਰ ਦਿੱਤਾ, ਉਹ ਵਾਲਾ ਉਹ ਵੋਟਾਂ ਲੋਕਾਂ ਦੀਆਂ ਸੀਗੀਆਂ, ਜਨਤਾ ਦੀਆਂ ਸੀਗੀਆਂ, ਹੱਕ ਦੀਆਂ ਸੀਗੀਆਂ, ਤੇ ਫਿਰ ਤੁਸੀਂ ਹੁਣ ਜਿਹੜਾ ਫੇਰ ਉਹੀ ਕੰਮ ਸ਼ੁਰੂ ਕਰ ਲਿਆ ਜੋ ਧੱਕੇਸ਼ਾਹੀ ਜਿਮਨੀ ਚੋਣ ਚ ਕੀਤੀ ਉਹ ਇਹਨਾਂ ਨੇ ਇੱਥੇ ਕਰ ਦਿੱਤੀ। ਇੱਥੇ ਤੇ ਹੁਣ ਸ਼ਰੇਆਮ ਹੀ ਚੱਲ ਗਿਆ, ਗੁੰਡਾਗਰਦੀ ਚੱਲੀ ਆ ਪੂਰੀ। ਪੁਲਿਸ ਦੀ ਮੌਜੂਦਗੀ 'ਚ ਸਾਰਾ ਕੁਝ ਹੋਇਆ ਵਾ, ਪ੍ਰਸ਼ਾਸਨ ਉੱਥੇ ਮੌਜੂਦ ਸੀਗਾ। ਪ੍ਰਸ਼ਾਸਨ ਦੀ ਚੁੱਪੀ ਜਿਹੜੀ ਆ ਉਹ ਜਿਹੜੀ ਆ ਮਤਲਬ ਕਿ ਸਾਡੇ ਲੋਕਾਂ ਨੂੰ ਜਿਹੜੀ ਆ ਉਹ ਚੰਗੀ ਨਹੀਂ ਲੱਗ ਰਹੀ। ਪ੍ਰਸ਼ਾਸਨ ਨੂੰ ਇੰਨਾ ਚੁੱਪ ਨਹੀਂ ਰਹਿਣਾ ਚਾਹੀਦਾ।
ਆਮ ਆਦਮੀ ਪਾਰਟੀ ਦੇ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ ਮਾਨ ਸਰਕਾਰ ਸੂਬੇ ਅੰਦਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨਿਰਪੱਖ ਢੰਗ ਨਾਲ ਕਰਵਾਉਣ ਲਈ ਵਚਨਬੱਧ ਹੈ। ਹੁਣ ਤੱਕ ਦੀ ਚੋਣ ਪ੍ਰਕਿਰਿਆ 'ਚ ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਕੋਈ ਵੱਡਾ ਵਿਵਾਦ ਸਾਹਮਣੇ ਨਹੀਂ ਆਇਆ। ਇਸ ਤੋਂ ਪਹਿਲਾਂ ਰਵਾਇਤੀ ਪਾਰਟੀਆਂ ਧੱਕੇਸ਼ਾਹੀ ਨਾਲ ਇਹ ਚੋਣਾਂ ਜਿੱਤਦੀਆਂ ਰਹੀਆਂ ਆ ਰਹੀਆਂ ਨੇ। ਹੁਣ ਵੀ ਉਹਨਾਂ ਦੀ ਕੋਸ਼ਿਸ਼ ਗੁੰਡਾਗਰਦੀ ਨਾਲ ਚੋਣ ਜਿੱਤਣ ਦੀ ਹੈ। ਧਾਲੀਵਾਲ ਨੇ ਕਿਹਾ ਕਿ ਅੰਮ੍ਰਿਤਸਰ 'ਚ ਉਹਨਾਂ ਦੀ ਪਾਰਟੀ ਦੇ ਉਮੀਦਵਾਰ ਤੇ ਕਾਂਗਰਸ ਦੇ ਗੁੰਡਿਆਂ ਨੇ ਜਾਨਲੇਵਾ ਹਮਲਾ ਕੀਤਾ। ਧਾਲੀਵਾਲ ਨੇ ਕਾਂਗਰਸੀ ਆਗੂ ਕੁਲਬੀਰ ਸਿੰਘ ਜ਼ੀਰਾ ਦੀ ਇੱਕ ਪੁਰਾਣੀ ਵੀਡੀਓ ਵੀ ਜਨਤਕ ਕੀਤੀ, ਜਿਸ ਵਿੱਚ ਜ਼ੀਰਾ ਕਹਿ ਰਹੇ ਨੇ ਕਿ ਉਹ ਸਾਰੇ ਉਮੀਦਵਾਰਾਂ ਦੀਆਂ ਫਾਈਲਾਂ ਆਪਣੇ ਘਰ ਮੰਗਵਾਉਂਦੇ ਰਹੇ ਨੇ।
ਕਹਿੰਦਾ ਮੈਂ ਤੇ ਆਪਣੇ ਘਰ ਸਾਰੀਆਂ ਫਾਈਲਾਂ ਮੰਗਾ ਲੈਂਦਾ ਸੀ ਤੇ ਜਿਹੜੇ ਜਿਹੜੇ ਬੰਦੇ ਕਾਂਗਰਸ ਪਾਰਟੀ ਦੇ ਉਹਨਾਂ ਦੇ ਪੇਪਰ ਰਹਿ ਜਾਂਦੇ, ਬਾਕੀਆਂ ਸਭ ਦੇ ਉਡਾ ਦਿੰਦੇ ਸੀਗੇ। ਇਹਨਾਂ ਨੇ ਤਾਂ ਕਹਿੰਦਾ ਕੀਤਾ ਹੀ ਕੋਈ ਨਹੀਂ। ਸਾਡਾ ਸਰ ਕੋਈ ਏਦਾਂ ਦਾ ਨਿਸ਼ਾਨਾ ਨਹੀਂ ਹੈ। ਪਹਿਲੀ ਵਾਰ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੁਝ ਦੋ ਚਾਰ ਪੰਜਾਬ ਦੇ ਵਿੱਚ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਛੱਡ ਕੇ ਬਾਕੀ ਚੋਣ ਪ੍ਰਕਿਰਿਆ ਜਿਹੜੀ ਹੈ ਪੂਰੀ ਸ਼ਾਂਤਮਈ ਢੰਗ ਦੇ ਨਾਲ ਹਰ ਬੰਦੇ ਨੂੰ ਡੈਮੋਕ੍ਰੇਸੀ, ਹਰ ਬੰਦੇ ਨੂੰ ਵੋਟ ਪਾਉਣ ਤੇ ਵੋਟ ਲਈ ਉਮੀਦਵਾਰ ਬਣਨ ਦਾ ਪੂਰਾ ਅਧਿਕਾਰ ਦਿੱਤਾ। ਜਿਸ ਤਰ੍ਹਾਂ ਪੰਜਾਬ ਦੇ ਇਤਿਹਾਸ ਦੇ ਵਿੱਚ ਰਿਹਾ ਹੈ, ਸਾਡੀ ਪਾਰਟੀ ਤਾਂ ਪਹਿਲੀ ਵਾਰ ਇਹ ਇਲੈਕਸ਼ਨ ਲੜੀ ਹੈ। ਪਹਿਲੀ ਵਾਰ ਹੀ ਸਾਡੀ ਪਾਰਟੀ ਦੇ ਸਰਪੰਚ ਪੰਚ ਬਣੇ ਸੀ, ਪਹਿਲੀ ਵਾਰ ਹੀ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਲੜੇ ਆ। ਪਰ ਜਿੱਥੇ ਕੁਝ ਘਟਨਾਵਾਂ ਹੋਈਆਂ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਕਾਂਗਰਸ ਤੇ ਅਕਾਲੀਆਂ ਨੇ ਧੱਕੇਸ਼ਾਹੀ ਤੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਜੋ ਉਹਨਾਂ ਦੀ ਇਹਨਾਂ ਇਲੈਕਸ਼ਨਾਂ 'ਚ ਪਰੰਪਰਾ ਰਹੀ ਹੈ, ਉਹਨੂੰ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਕੁਝ ਥਾਵਾਂ ਤੇ ਹੁੱਲੜਬਾਜ਼ੀ ਕੀਤੀ, ਗੁੰਡਾਗਰਦੀ ਕੀਤੀ। ਬੀਤੇ ਕੱਲ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਭਿੰਡੀ ਸੈਦਾਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਲਖਵਿੰਦਰ ਸਿੰਘ ਲੱਖਾ, ਇੱਕ ਸੰਮਤੀ ਦੇ ਉਮੀਦਵਾਰ, ਸਾਡੇ ਤਿੰਨ ਚਾਰ ਹੋਰ ਪਾਰਟੀ ਵਰਕਰ ਸੀਗੇ, ਪੰਜ ਜਾਣੇ, ਜਿਸ ਢੰਗ ਨਾਲ ਕਾਂਗਰਸ ਆਈ ਦੇ ਵਰਕਰਾਂ ਨੇ ਗੋਲੀ ਚਲਾਈ, ਜਿਸ ਢੰਗ ਦੇ ਨਾਲ ਉਹਨਾਂ ਨੂੰ ਰਵਾਇਤੀ ਹਥਿਆਰਾਂ ਨਾਲ ਵੱਢਿਆ, ਉਹ ਸਾਰੇ ਦੇ ਸਾਰੇ ਅਮਨਦੀਪ ਹਸਪੀਟਲ ਦੇ ਵਿੱਚ ਜਿਹੜੇ ਦਾਖਲ ਨੇ।
ਉੱਤਰਾਖੰਡ 'ਚ ਕਾਂਗਰਸੀ ਆਗੂ ਤੇ ਸਾਬਕਾ ਮੰਤਰੀ ਰਾਵਤ ਨੇ ਇੱਕ ਰੋਸ ਪ੍ਰਦਰਸ਼ਨ 'ਚ ਸਿੱਖਾਂ ਦਾ ਅਪਮਾਨ ਕੀਤਾ ਹੈ। ਉਹਨਾਂ ਦੀ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Malvinder Singh ਕੰਗ ਨੇ ਇਸ ਅਪਮਾਨ ਨੂੰ ਲੈ ਕੇ ਕਾਂਗਰਸ ਨੂੰ ਘੇਰਿਆ। ਕੰਗ ਨੇ ਕਿਹਾ ਕਿ ਅੱਜ ਸਿੱਖ ਗੁਰੂਆਂ ਦੀਆਂ ਕੁਰਬਾਨੀਆਂ ਕਾਰਨ ਹਿੰਦੂ ਧਰਮ ਦੀ ਹੋਂਦ ਤੇ ਧੀਆਂ ਭੈਣਾਂ ਦੀ ਇੱਜ਼ਤ ਸੁਰੱਖਿਅਤ ਹੈ। ਰਾਵਤ ਦਾ ਬਿਆਨ ਕਾਂਗਰਸ ਦੀ ਸਿੱਖਾਂ ਪ੍ਰਤੀ ਨਫ਼ਰਤ ਦੀ ਇੱਕ ਹੋਰ ਮਿਸਾਲ ਹੈ। ਕੰਗ ਨੇ ਰਾਹੁਲ ਗਾਂਧੀ ਤੋਂ ਤੁਰੰਤ ਰਾਵਤ ਨੂੰ ਪਾਰਟੀ ਚੋਂ ਕੱਢਣ ਅਤੇ ਮੁਆਫੀ ਮੰਗਣ ਦੀ ਮੰਗ ਕੀਤੀ ਹੈ।
नारे सब दोहराएंगे। भारत सृजन जिंदाबाद,
जिंदाबाद जिंदाबाद।
हाथ खड़े करके सरदार जी, हाथ खड़े करके बारह बारह बजे, बारह बजे, बारह।
ਤੁਸੀਂ ਦੇਖਿਆ ਹੋਣਾ, ਅੱਜ ਸਵੇਰ ਤੋਂ ਮੀਡੀਆ 'ਚ ਉੱਤਰਾਖੰਡ ਤੋਂ ਕਾਂਗਰਸ ਦੇ ਇੱਕ ਸੀਨੀਅਰ ਲੀਡਰ ਹਰਕ ਸਿੰਘ ਰਾਵਤ ਦਾ ਬਿਆਨ ਜਿਹੜਾ ਆ, ਬੜਾ ਸਾਰੇ ਵਾਇਰਲ ਹੋ ਰਿਹਾ ਹੈ। ਹਰਕ ਸਿੰਘ ਰਾਵਤ ਕੋਈ ਛੋਟਾ ਮੋਟਾ ਆਮ ਸਧਾਰਨ ਲੀਡਰ ਨਹੀਂ ਹੈ, ਇਹ ਕਾਂਗਰਸ ਦਾ ਬਹੁਤ ਸੀਨੀਅਰ ਲੀਡਰ ਹੈ, ਉੱਤਰਾਖੰਡ ਦਾ ਮਿਨਿਸਟਰ ਵੀ ਰਿਹਾ ਹੈ। ਔਰ ਇਹਨੇ ਕਿਹਾ ਇੱਕ ਉੱਥੇ ਪਬਲਿਕ ਮੀਟਿੰਗ 'ਚ ਇੱਕ ਸਿੱਖ ਸਰਦਾਰ ਨੂੰ ਦੇਖ ਕੇ ਉਹਦਾ ਮਜ਼ਾਕ ਉਡਾਉਣ ਦੀ ਕਿ ਬਾਰਾਂ ਵੱਜ ਗਏ, ਬਾਰਾਂ ਵੱਜ ਗਏ ਕਹਿ ਕੇ ਉਹਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਹੈ। ਕਾਂਗਰਸ ਨੂੰ, ਹਰਕ ਸਿੰਘ ਰਾਵਤ ਨੂੰ ਬਾਰਾਂ ਵਜੇ ਦਾ ਇਤਿਹਾਸ ਨਹੀਂ ਪਤਾ। ਰਾਵਤ ਸਾਹਿਬ, ਬਾਰਾਂ ਵਜੇ ਦਾ ਇਤਿਹਾਸ ਸੁਣੋ, ਪਹਿਲਾਂ ਪੜ੍ਹੋ। ਜਦੋਂ ਇਸ ਦੇਸ਼ ਦੀਆਂ ਧੀਆਂ ਭੈਣਾਂ ਨੂੰ ਅਬਦਾਲੀ ਚੱਕ ਕੇ ਲੈ ਜਾਂਦਾ ਸੀ ਔਰ ਟੱਕੇ ਟੱਕੇ ਤੇ ਕਾਬਲ ਦੇ ਬਾਜ਼ਾਰਾਂ 'ਚ ਵੇਚਦਾ ਸੀ, ਉਸ ਸਮੇਂ ਦੌਰਾਨ ਸਿੱਖਾਂ ਨੇ ਬਾਰਾਂ ਵਜੇ ਮਿੱਥ ਕੇ ਸਮਾਂ ਰੱਖਿਆ ਸੀ ਲਾਮਬੰਦ ਹੋਣ ਦਾ ਤੇ ਇਸ ਦੇਸ਼ ਦੀਆਂ ਧੀਆਂ ਭੈਣਾਂ ਨੂੰ ਬਚਾਉਣ ਦਾ ਅਬਦਾਲੀ ਦੇ ਚੁੰਗਲ ਚੋਂ। ਇਹ ਆ ਬਾਰਾਂ ਵਜੇ ਦਾ ਇਤਿਹਾਸ। ਤੁਸੀਂ ਸਾਡਾ ਮਜ਼ਾਕ ਉਡਾ ਰਹੇ ਹੋ, ਤੁਸੀਂ ਸਿੱਖਾਂ ਦਾ ਮਜ਼ਾਕ ਉਡਾ ਰਹੇ ਹੋ। ਤੁਹਾਨੂੰ ਪਤਾ ਹੈ ਕਿ ਸਾਢੇ ਤਿੰਨ ਸੌ ਸਾਲ ਹੋ ਗਏ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਿਹੜੇ ਦਿਨ ਚੱਲ ਰਹੇ ਆ, ਗੁਰੂ ਸਾਹਿਬ ਨੇ ਆਪਣੇ ਧਰਮ ਲਈ ਨਹੀਂ, ਸਿੱਖ ਧਰਮ ਲਈ ਨਹੀਂ, ਇਸ ਦੇਸ਼ ਦੇ ਹਿੰਦੂ ਧਰਮ, ਕਲਚਰ ਔਰ ਮਨੁੱਖੀ ਅਧਿਕਾਰਾਂ ਨੂੰ ਬਚਾਉਣ ਲਈ ਆਪਣਾ ਸਾਰਾ ਕੁਝ ਵਾਰਤਾ, ਚਾਂਦਨੀ ਚੌਕ 'ਚ ਸ਼ਹੀਦ ਹੋ ਗਏ, ਉਹਨਾਂ ਦਾ ਸਾਢੇ ਤਿੰਨ ਸੌ ਸਾਲ ਆਇਆ। ਇਹ ਸਿਲਾ ਇਹ ਸਿਲਾ ਦੇ ਰਹੀ ਹੈ ਕਾਂਗਰਸ ਸਿੱਖਾਂ ਦਾ। ਸਾਨੂੰ ਪਤਾ ਹੈ ਕਾਂਗਰਸ ਦੇ ਮਨ 'ਚ ਸਿੱਖਾਂ ਨੂੰ ਲੈ ਕੇ ਬਹੁਤ ਬੇਈਮਾਨੀ ਹੈ, ਨਫ਼ਰਤ ਹੈ ਔਰ ਉਹਦਾ ਪ੍ਰਗਟਾਵਾ ਜਿਹੜੇ ਆ ਸਮੇਂ-ਸਮੇਂ ਤੇ ਹਰਕ ਸਿੰਘ ਰਾਵਤ ਵਰਗੇ ਲੋਕ ਕਰਦੇ ਰਹਿੰਦੇ ਆ। ਇਸ ਕਰਕੇ ਹਰਕ ਸਿੰਘ ਰਾਵਤ ਜੀ, ਬਾਰਾਂ ਵਜੇ ਦਾ ਇਤਿਹਾਸ ਪੜੋ। ਬਾਰਾਂ ਵਜੇ ਨਾ ਵੱਜਦੇ ਨਾ ਸਿੱਖਾਂ ਦੇ ਤੇ ਤੁਹਾਡਾ ਇਹ ਇਸ ਦੇਸ਼ ਦਾ ਧਰਮ ਕਲਚਰ ਅੱਜ ਬਦਲਿਆ ਹੋਣਾ ਸੀ। ਇਸ ਦੇਸ਼ ਦੀਆਂ ਧੀਆਂ ਭੈਣਾਂ, ਕਿਉਂਕਿ ਸਿੱਖ ਦੂਜੇ ਦੀਆਂ ਧੀਆਂ ਭੈਣਾਂ ਵੀ ਆਪਣੀਆਂ ਸਮਝਦੇ ਆ, ਉਹ ਧੀਆਂ ਭੈਣਾਂ ਦੀ ਇੱਜ਼ਤ ਆਬਰੂ ਨਹੀਂ ਬਚਣੀ ਸੀ। ਅਬਦਾਲੀ ਟੱਕੇ ਟੱਕੇ ਤੇ ਵੇਚਦਾ ਸੀ ਕਾਬਲ 'ਚ। ਇਹ ਸਿੱਖਾਂ ਦਾ ਯੋਗਦਾਨ ਹੈ, ਇਹ ਸਿੱਖਾਂ ਦੇ ਬਾਰਾਂ ਵੱਜਦੇ ਆ। ਉਹਨਾਂ ਨੇ ਸਿੱਖ ਭਾਈਚਾਰੇ ਦਾ ਮਜ਼ਾਕ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਲਈ ਰਾਹੁਲ ਗਾਂਧੀ ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਜੀ ਮਾਫੀ ਮੰਗਣ, ਪੰਜਾਬ ਕਾਂਗਰਸ ਦੇ ਲੀਡਰ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਪ੍ਰਤਾਪ ਬਾਜਵਾ ਜੀ, ਉਹ ਮਾਫੀ ਮੰਗਣ ਔਰ ਹਰਕ ਸਿੰਘ ਰਾਵਤ ਵਰਗਿਆਂ ਨੂੰ ਰਾਹੁਲ ਗਾਂਧੀ ਜੀ ਤੁਸੀਂ ਇਮੀਡੀਏਟਲੀ ਪਾਰਟੀ ਚੋਂ ਬਾਹਰ ਕੱਢੋ, ਨਹੀਂ ਤੇ ਸਿੱਖ ਤੁਹਾਨੂੰ ਨਾ ਤੇ ਮਾਫ ਕਰਨਗੇ, ਨਾ ਤੁਸੀਂ ਮਾਫ ਕਰਨ ਯੋਗ ਕੰਮ ਕਰ ਰਹੇ ਹੋ।
ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ ਸਿਆਸੀ ਪਾਰਟੀਆਂ ਵੱਲੋਂ ਪ੍ਰਚਾਰ ਮੁਹਿੰਮ ਤੇਜ਼ ਕਰ ਦਿੱਤੀ ਗਈ ਹੈ। ਇਸੇ ਦੇ ਤਹਿਤ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਸੁਨਾਮ ਦੇ ਪਿੰਡ ਮੰਡੇਰ ਕਲਾਂ ਪਹੁੰਚੇ। ਇੱਥੇ ਅਮਨ ਅਰੋੜਾ ਨੇ ਅਕਾਲੀ ਦਲ ਛੱਡ ਕੇ ਆਏ ਕਈ ਪਰਿਵਾਰਾਂ ਦਾ ਆਮ ਆਦਮੀ ਪਾਰਟੀ 'ਚ ਸਵਾਗਤ ਕੀਤਾ। ਅਮਨ ਅਰੋੜਾ ਨੇ ਕਿਹਾ ਕਿ ਕਿਸੇ ਵੀ ਸੂਬੇ ਦੀ ਤਰੱਕੀ ਲਈ ਪਿੰਡ ਦੇ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਤੱਕ ਇੱਕ ਚੇਨ ਕੰਮ ਕਰਦੀ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਮੈਂਬਰ ਇਸ ਲੜੀ ਦਾ ਮਹੱਤਵਪੂਰਨ ਹਿੱਸਾ ਨੇ। ਉਹਨਾਂ ਲੋਕਾਂ ਨੂੰ ਇਹਨਾਂ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਚੁਣਨ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਅਮਨ ਅਰੋੜਾ ਨੇ ਕਿਹਾ ਕਿ ਪਿੰਡਾਂ ਦੇ ਵਿਕਾਸ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ।
ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ ਬਲਾਕ ਸੰਮਤੀ ਦੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ, ਸਾਨੂੰ ਲੋਕਾਂ ਨੂੰ ਨਾ ਜੀ ਕੰਮ ਕਰਾਉਣ ਦੇ ਲਈ ਉੱਪਰ ਤੋਂ ਲੈ ਕੇ ਥੱਲੇ ਤੱਕ ਕੜੀ ਹੈ ਜਿਹੜੀ ਲੋਕਤੰਤਰ ਦੇ ਵਿੱਚ, ਸਭ ਤੋਂ ਪਹਿਲਾਂ ਤੁਹਾਡੀ ਪੰਚਾਇਤ ਹੋ ਗਈ, ਫਿਰ ਬਲਾਕ ਸੰਮਤੀ ਹੋ ਗਈ, ਫਿਰ ਜ਼ਿਲ੍ਹਾ ਪ੍ਰੀਸ਼ਦ ਹੋ ਗਈ, ਫਿਰ ਉਸ ਹਲਕੇ ਦਾ ਐਮਐਲਏ ਹੋ ਗਿਆ, ਫਿਰ ਉੱਪਰ ਸਰਕਾਰ ਹੋ ਗਈ। ਇਹ ਕੋਈ ਵੀ ਕੰਮ ਕਰਾਉਣਾ ਹੋਵੇ, ਜੇ ਇੱਕ ਕੜੀ ਦੇ ਵਿੱਚ ਹੋਊਗਾ ਤੇ ਕੰਮ ਸੌਖਾ ਹੋ ਜਾਂਦਾ ਹੈ। ਜੇ ਇੱਕ ਵੀ ਕੜੀ ਵਾਲਾ ਬੰਦਾ ਇੱਧਰ ਉੱਧਰ ਹੋਵੇ ਤੇ ਜੇ ਉਹਨੇ ਕੰਮ ਆ ਕੇ ਕਹਿਣਾ ਹੀ ਨਹੀਂ, ਕੰਮ ਦਾ ਮਗਰਾ ਹੀ ਨਹੀਂ ਕਰਨਾ, ਜਾਂ ਜੇ ਕੋਈ ਕੰਮ ਤੁਸੀਂ ਕਹਿ ਦਿੱਤਾ ਤੇ ਸਾਡੇ ਕੋਲ ਉੱਪਰ ਨਾ ਭਜਾਏ ਜਾਂ ਉੱਪਰੋਂ ਜਿਹੜੇ ਪੈਸੇ ਆਏ ਤੇ ਅੱਗੇ ਨਾ ਲੱਗਣ ਦਿੱਤੇ, ਤੇ ਕੰਮ ਖੜ ਜਾਣੇ ਨੇ। ਸੋ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਇਹ ਦੋਨੋਂ ਕੜੀਆਂ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਬਹੁਤ ਜ਼ਰੂਰੀ ਨੇ। ਇਹ ਨਾ ਹੋਵੇ ਕਿ ਕੋਈ ਹੋਰ ਆਪਾਂ ਕਿਸੇ ਪਾਰਟੀ ਦਾ ਨੁਮਾਇੰਦਾ ਜਿਹੜਾ ਉਹ ਚੁਣ ਬੈਠੀਏ ਤੇ ਮੁੜ ਕੇ ਜਿਹੜੀਆਂ ਕੋਈ ਗਰਾਂਟਾਂ ਉੱਪਰੋਂ ਆਉਣ, ਅਗਲਾ ਅਗਲਾ ਮੱਲ ਕੇ ਬਹਿ ਜੇ ਕਿ ਜੇ ਪੈਸੇ ਲੱਗ ਗਏ ਇਹ ਜਾਂ ਲੱਗਣ ਦੇਤੇ ਮੈਂ, ਤੇ ਕਿਤੇ ਸਰਕਾਰ ਨੂੰ ਜਾਂ ਅਮਨ ਅਰੋੜੇ ਨੂੰ ਜਾਂ ਪੰਚਾਇਤ ਨੂੰ ਉਹਦਾ ਉਹਦਾ ਲਾਹਾ ਨਾ ਮਿਲ ਜੇ। ਕਈ ਇਹੋ ਜਿਹੀ ਸੋਚ ਵਾਲੇ ਵੀ ਹੁੰਦੇ ਨੇ। ਸੋ ਉਹਨਾਂ ਚੀਜ਼ਾਂ ਨੂੰ ਤੋਂ ਗੁਰੇਜ਼ ਕਰਦੇ ਹੋਏ ਆਪਾਂ ਕੋਸ਼ਿਸ਼ ਕਰੋ, ਹਿੰਮਤ ਮਾਰੋ, ਹੰਭਲਾ ਮਾਰੋ ਕਿ ਜਿਹੜੇ ਦੋਨੋਂ ਸਾਥੀ ਨੇ ਤੁਹਾਡੇ ਬਲਾਕ ਸੰਮਤੀ ਦੇ ਵਿੱਚ ਚਮਕੌਰ ਸਿੰਘ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਮੇਰਾ ਵੀਰ ਸਤਨਾਮ ਸਿੰਘ ਕਾਲਾ, ਤੇ ਮੇਰੀ ਕੋਸ਼ਿਸ਼ ਇਹ ਰਹੀ ਹੈ ਪੂਰੇ ਹਲਕੇ ਦੇ ਵਿੱਚ ਮੈਂ ਆਪ ਨਹੀਂ, ਮੈਂ ਤਾਂ ਭਾਈ ਪਿੰਡਾਂ ਵਾਲਿਆਂ ਨੂੰ ਕਹਿਤਾ, ਸਾਰੇ ਜ਼ੋਨ ਵਾਲਿਆਂ ਨੂੰ ਬੁਲਾ ਕੇ ਵੀ ਭਾਈ ਫੈਸਲਾ ਤੁਹਾਡਾ, ਸਾਰੀ ਤੁਸੀਂ ਮੇਰੇ ਹੋ ਤੇ ਮੈਂ ਸਾਰਿਆਂ ਨਾਲ, ਤੁਸੀਂ ਆਪਦੀ ਮਰਜ਼ੀ ਨਾਲ ਕੈਂਡੀਡੇਟ ਨੇ ਜਿਹੜੇ ਉਹ ਦੇ ਦਿਓ, ਸਾਫ਼ ਸੁਥਰੇ ਅਕਸ ਵਾਲੇ ਹੋਣ, ਚੰਗੇ ਹੋਣ, ਲੋਕਾਂ ਦੇ ਕੰਮ ਕਰਨ ਦੀ ਇੱਛਾ ਰੱਖਦੇ ਹੋਣ, ਤੇ ਸਾਰੇ ਤੁਹਾਡੇ ਤੋਂ ਕੈਂਡੀਡੇਟ ਲੈ ਕੇ ਪਿੰਡਾਂ ਵਾਲੇ ਉਹਦੇ ਮੁਤਾਬਕ ਕੈਂਡੀਡੇਟ। ਤੇ ਹੁਣ ਮੇਰੀ ਬੇਨਤੀ ਤੁਹਾਨੂੰ ਇਹ ਹੈ ਕਿ ਜੋ ਤੁਸੀਂ ਜਿੰਨੇ ਚਾਰਾਂ ਸਾਲਾਂ 'ਚ ਕੰਮ ਹੋਏ ਨੇ ਉਹਦੇ ਦੁੱਗਣੇ ਤਿੱਗਣੇ ਨੇ ਜਿਹੜੇ ਇਹੋ ਜਿਹੇ ਪਲਾਨ ਸਰਕਾਰ ਬਣਾਈ ਬੈਠੀ ਹੈ ਕਿ ਆਉਣ ਵਾਲੇ ਸਾਲ ਦੇ ਵਿੱਚ ਹਰ ਘਰ ਨੂੰ ਦਸ ਲੱਖ ਰੁਪਏ ਦਾ ਜਿਹੜਾ ਬੀਮਾ ਯੋਜਨਾ ਉਹ ਸ਼ੁਰੂ ਕਰਨ ਜਾ ਰਹੇ ਹਾਂ, ਵੀ ਕੋਈ ਬਿਮਾਰੀ ਠਮਾਰੀ ਹੋ ਜੇ, ਖੁਦਾ ਨਾ ਖਾਸਤਾ ਕੋਈ ਬਿਮਾਰ ਹੋ ਜੇ ਘਰ ਦੇ ਵਿੱਚ, ਪ੍ਰਾਈਵੇਟ ਹਸਪਤਾਲ 'ਚੋਂ ਕਰਾਓ, ਸਰਕਾਰੀ 'ਚ ਕਰਾਓ।
ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਅੱਜ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਸਥਿਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਉਹਨਾਂ ਨੇ ਗੁਰੂ ਘਰ 'ਚ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਰਾਮਨਾਥ ਕੋਵਿੰਦ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੀ ਇੱਛਾ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਦੀ ਸੀ ਤੇ ਅੱਜ ਉਹਨਾਂ ਦਾ ਇਹ ਸੁਪਨਾ ਪੂਰਾ ਹੋਇਆ ਹੈ। ਸਾਬਕਾ ਰਾਸ਼ਟਰਪਤੀ ਨੇ ਕਿਹਾ ਕਿ ਸ੍ਰੀ ਦਰਬਾਰ ਸਾਹਿਬ ਸਿਰਫ ਸਿੱਖ ਧਰਮ ਨਹੀਂ, ਸਗੋਂ ਸਾਰੇ ਧਰਮਾਂ ਦੇ ਲੋਕਾਂ ਲਈ ਪਵਿੱਤਰ ਅਤੇ ਆਦਰਸ਼ ਸਥਾਨ ਹੈ, ਜਿੱਥੇ ਹਰ ਕੋਈ ਸ਼ਰਧਾ ਨਾਲ ਨਤਮਸਤਕ ਹੋਣ ਲਈ ਆਉਂਦਾ ਹੈ।
राष्ट्रपति भवन से निवृत्त होने के पश्चात अमृतसर गोल्डन टेम्पल और इसके बाद में हम दुर्गियाना टेम्पल जा रहे हैं। ये मेरी पहली विजिट है और जब से मैं राष्ट्रपति भवन से बाहर आया हूँ, मैं गुरु साहब से प्रार्थना करता था कि मुझे जल्द से जल्द आप अपने चरणों में मौका दीजिए हमें आने का। आज वो मेरा जो सपना था पिछले तीन वर्षों का, वो पूरा हुआ और उसके लिए मैं गुरु साहब बहुत बहुत आभारी हूँ। ये अमृतसर और विशेष करके जहाँ हम लोग खड़े हैं गोल्डन टेम्पल, बहुत विश्व भर में प्रसिद्ध तीर्थ स्थल है और इसको उसी धारणा के साथ में हर मनुष्य किसी भी रिलीजन का हो, कुछ लोग हो सकते हैं आधारित धर्म आधारित व्यवस्था के अंतर्गत वो ना मानते हों, लेकिन मेरा मानना है कि गुरु जो है वो गुरु होता है, वो सबके लिए होता है, पूरी मानवता के लिए होता है। आज मैं भी यहाँ पे आया, मैंने एक ही प्रार्थना की कि पूरा विश्व, पूरा संसार, पूरी मानवता का कल्याण हो। कैसे कल्याण हो, ये मैंने गुरु पर छोड़ दिया। बहुत अच्छा लगा। आप सबको बहुत बहुत धन्यवाद।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਦਸਤਾਰ ਬਾਰੇ ਦਿੱਤੇ ਗਏ ਬਿਆਨ ਤੇ ਸਿਆਸਤ ਜਾਰੀ। ਸੁਖਜਿੰਦਰ ਸਿੰਘ ਰੰਧਾਵਾ ਦੇ ਪੁੱਤਰ ਉਦੈਵੀਰ ਰੰਧਾਵਾ ਨੇ ਦਿੱਤੀ ਵਿਧਾਇਕ ਨੂੰ ਸਿੱਧੀ ਧਮਕੀ। ਉਦੈਵੀਰ ਨੇ ਕਿਹਾ, ਜੇਕਰ ਲੋਕ ਉਸ ਨੂੰ ਮਾਫ ਕਰ ਵੀ ਦੇਣਗੇ ਤਾਂ ਵੀ ਮੈਂ ਉਸ ਨੂੰ ਨਹੀਂ ਛੱਡਾਂਗਾ। Sukhbir Singh Badal ਨੇ ਕਈ ਜ਼ਿਲ੍ਹਿਆਂ 'ਚ ਪਾਰਟੀ ਉਮੀਦਵਾਰਾਂ ਦੇ ਕਾਗਜ਼ ਰੱਦ ਹੋਣ ਦੇ ਲਗਾਏ ਆਰੋਪ। ਸੁਖਬੀਰ ਨੇ ਕਿਹਾ, ਸਿਰਫ ਆਪ ਉਮੀਦਵਾਰਾਂ ਦੇ ਕਾਗਜ਼ ਸਹੀ ਹੋਣਾ ਹਾਸੋਹੀਣਾ। ਇਸ ਮਾਮਲੇ ਨੂੰ ਲੈ ਕੇ ਚੋਣ ਕਮਿਸ਼ਨ ਅਤੇ ਅਦਾਲਤਾਂ ਤੱਕ ਕੀਤੀ ਜਾਵੇਗੀ ਪਹੁੰਚ। ਦਲਜੀਤ ਚੀਮਾ ਨੇ ਨਿਰਪੱਖ ਚੋਣਾਂ ਕਰਵਾਉਣ 'ਚ ਕਥਿਤ ਅਸਫਲਤਾ ਲਈ ਰਾਜ ਚੋਣ ਕਮਿਸ਼ਨ ਦੀ ਕੀਤੀ ਆਲੋਚਨਾ। ਚੀਮਾ ਨੇ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੂੰ ਹਟਾਉਣ ਦੀ ਕੀਤੀ ਮੰਗ, ਨਾਲ ਹੀ ਐਸਐਸਪੀ ਦੀ ਵਾਇਰਲ ਆਡੀਓ ਤੇ ਘੇਰੀ ਸਰਕਾਰ। Kanchanpreet Kaur ਨੇ ਵਿਧਾਇਕ ਹਰਮੀਤ ਸੰਧੂ ਤੇ ਧੱਕੇਸ਼ਾਹੀ ਕਰਨ ਦੇ ਲਗਾਏ ਇਲਜ਼ਾਮ। ਕੰਚਨਪ੍ਰੀਤ ਨੇ ਕਿਹਾ, ਹਰਮੀਤ ਸੰਧੂ ਨੇ ਗੁੰਡਾਗਰਦੀ ਕੀਤੀ ਤੇ ਸਾਡੇ ਉਮੀਦਵਾਰਾਂ ਦੇ ਕਾਗਜ਼ ਖੋਹ ਕੇ ਪਾੜੇ। ਉਸ ਵੇਲੇ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀ ਬਣੇ ਰਹੇ ਮੂਕ ਦਰਸ਼ਕ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਸਰਕਾਰ ਨਿਰਪੱਖ ਢੰਗ ਨਾਲ ਚੋਣਾਂ ਕਰਵਾਉਣ ਲਈ ਵਚਨਬੱਧ, ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਕੋਈ ਵੱਡਾ ਵਿਵਾਦ ਨਹੀਂ ਆਇਆ ਸਾਹਮਣੇ। ਧਾਲੀਵਾਲ ਨੇ ਕਾਂਗਰਸ ਆਗੂ ਕੁਲਬੀਰ ਸਿੰਘ ਜ਼ੀਰਾ ਦੀ ਪੁਰਾਣੀ ਵੀਡੀਓ ਕੀਤੀ ਜਨਤਕ।
ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.